ਕੁਲਜੀਤ ਪੁੱਤ, ਤਿਆਰ ਨਹੀਂ ਹੋਇਆ ਹਲੇ ਤੂੰ? ਛੇਤੀ ਕਰ।
ਮੰਮੀ, ਹੁਣ ਤਿਆਰ ਹੋ ਤਾਂ ਗਿਆ, ਇੰਨੀ ਕਾਹਲੀ ਕਾਹਤੇ ਕਰਨ ਲੱਗ ਜਾਂਦੇ ਤੁਸੀਂ?
ਫਿਰ ਟਾਈਮ ਲੱਗ ਜਾਂਦਾ ਪੁੱਤ, ਸਮਾਨ ਵੀ ਲੈਣਾ, ਫਿਰ ਟਾਈਮ ਲੱਗ ਜਾਂਦਾ।
ਮੈਨੂੰ ਪਤਾ ਵੀ ਜਾਣਾ। ਲੈ, ਤੁਸੀਂ ਮੈਨੂੰ ਐਂ ਦੱਸੋ ਵੀ ਸਮਾਨ ਲੈਣਾ ਕੀ ਕੀ ਹੈ।
ਹੁਣ ਹਰ ਵਾਰੀ ਥੋੜੀ ਦੱਸਣਾ ਹੁੰਦਾ ਹੈ, ਤੈਨੂੰ ਪਤਾ ਤਾਂ ਹੈਗਾ, ਹੁਣ ਹਰ ਸਾਲ ਜਾਂਦੇ ਆ, ਤੈਨੂੰ ਪਤਾ ਹੀ ਹੈ ਪੁੱਤ, ਹੁਣ ਜਿਹੜਾ ਜਿਹੜਾ ਸਮਾਨ ਲੈਂਦੇ ਆ ਉਹੀ ਲੈਣਾ ਹੈ।
ਚਲੋ, ਉਹ ਤਾਂ ਬਿਨਾਂ ਮੈਨੂੰ ਕੁਝ ਦੱਸ ਦਿਓ, ਜੇ ਕੁਝ ਹੋਰ ਲੈਣਾ ਉਹ ਵੀ ਦੱਸ ਦਿਓ, ਫਿਰ ਬਾਅਦ ਚ ਨਾ ਮੈਨੂੰ ਕਿਹੋ ਵੀ ਆਹ ਵੀ ਲੈਣਾ ਤਾਂ ਉਹ ਵੀ ਲੈਣਾ ਤਾਂ।
ਨਾ ਨਹੀਂ ਪੁੱਤ, ਬਹੁਤ ਆ, ਬਸ ਇੰਨਾ ਹੀ ਬਹੁਤ ਆ।
ਚਲੋ ਠੀਕ ਹੈ।
ਉਹਨੂੰ ਤਾਂ ਇੰਨਾ ਹੀ ਹੌਸਲਾ ਹੋ ਜਾਣਾ ਵੀ ਬਸ ਆ ਗਏ।
ਚਲੋ ਠੀਕ ਹੈ ਮੰਮੀ, ਫਿਰ ਜਾਂਦੇ ਹੋਏ ਲੈ ਲੈਂਦੇ ਹਾਂ ਸਮਾਨ।
ਸਰਜੀਤ, ਚੱਲ ਪੁੱਤ, ਹੋ ਜਾ ਤਿਆਰ, ਫਿਰ ਚੱਲੀਏ।
ਨਹੀਂ ਮੰਮੀ, ਮੈਂ ਨਹੀਂ ਜਾਣਾ, ਮੇਰਾ ਮਨ ਨਹੀਂ ਕਰਦਾ ਹੈਗਾ ਜਾਣ ਨੂੰ। ਤੁਹਾਨੂੰ ਪਤਾ ਤਿਉਹਾਰ ਦਾ ਦਿਨ ਹੈ, ਤਿਉਹਾਰ ਦੇ ਦਿਨ ਹਰੇਕ ਹੀ ਭੈਣ ਭਾਈ ਨੂੰ ਉਡੀਕਦਾ ਹੁੰਦਾ ਆਪਣੇ ਨੂੰ।
ਕੋਈ ਨਾ, ਚੱਲ ਤੂੰ, ਕੁਛ ਨਹੀਂ ਹੁੰਦਾ ਹੈਗਾ, ਕੁੜੀ ਨੂੰ ਵਧੀਆ ਲੱਗੂਗਾ ਜੇ ਤੂੰ ਜਾਊਗੀ ਤਾਂ ਵਧੀਆ ਲੱਗੂਗਾ। ਚੱਲ ਤੂੰ, ਕੋਈ ਗੱਲ ਨਹੀਂ, ਚੱਲ ਕੁਛ ਨਹੀਂ ਹੁੰਦਾ ਹੈਗਾ, ਐ ਮੂਡ ਨਹੀਂ ਖਰਾਬ ਕਰੀ ਦਿੰਦਾ। ਮੈਂ ਵੀ ਤਾਂ ਤੇਰੀ ਮਾਂ ਏ, ਮੈਂ ਕਦੇ ਤੇਰੇ ਗੱਲ ਕੋਈ ਫਰਕ ਕੀਤਾ? ਚੱਲ ਤੂੰ।
ਨਹੀਂ ਮੰਮੀ, ਤੁਸੀਂ ਤਾਂ ਕੋਈ ਫਰਕ ਨਹੀਂ ਕਰਿਆ ਹੈਗਾ, ਪਰ ਤਿਉਹਾਰ ਦੇ ਦਿਨ ਤਾਂ ਭੈਣ ਭਾਈ ਯਾਦ ਆਉਂਦਾ ਹੀ ਹੁੰਦਾ, ਭਾਈ ਭਰਜਾਈ।
ਕੋਈ ਨਾ ਪੁੱਤ, ਆਉਣਗੇ, ਉਹ ਵੀ ਆਉਣਗੇ, ਇੱਕ ਦਿਨ ਆਊਗਾ, ਆਉਣਗੇ ਤੇਰੇ ਕੋਲ। ਕੋਈ ਨਾ, ਚੱਲ ਤੂੰ ਚੱਲੀਏ, ਤਿਆਰ ਹੋ ਜਾ ਤੂੰ।
ਉਹ ਚਲੋ ਯਾਰ, ਉਰੇ ਇਕੱਲੇ ਕਿਆ ਕਰੋਗੇ ਤੁਸੀਂ? ਕੁਛ ਨਹੀਂ ਹੁੰਦਾ ਹੈਗਾ, ਮੂਡ ਤਾਂ ਠੀਕ ਹੋ ਹੀ ਜਾਣਾ। ਕੋ- ਕੋਈ ਗੱਲ ਨਹੀਂ, ਆਹੀ ਗੱਲ ਨਾ ਫੜ ਕੇ ਬੈਠ ਜਿਆ ਕਰੋ। ਚਲੋ।
ਨਹੀਂ, ਮੂਡ ਦੀ ਕੋਈ ਗੱਲ ਨਹੀਂ ਹੈਗੀ, ਮੈਂ ਘਰੇ ਨਿਆਣਿਆਂ ਨੂੰ ਸਾਂਭ ਲੈਂਦੀ, ਤੁਸੀਂ ਮੇਰੇ ਨਾ ਮਿੰਨਤਾਂ ਕਰੀ ਜਾਓ, ਮੇਰਾ ਨਹੀਂ ਮਨ ਕਰਦਾ ਜਾਣ ਨੂੰ, ਤੁਸੀਂ ਜਾ ਆਓ, ਤੁਸੀਂ ਇੰਜੋਏ ਕਰੋ ਜਾ ਕੇ ਆਪਣੇ ਭੈਣ ਭਾਈ ਨਾਲ।
ਚਲੋ ਫਿਰ ਮਰਜ਼ੀ ਆ ਤੁਹਾਡੀ। ਚਲੋ ਮੰਮੀ, ਚੱਲੀਏ ਆਪਾਂ ਫਿਰ।
ਚੱਲ ਪੁੱਤ।
ਇਹਨੇ ਤਾਂ ਜਾਣਾ ਨਹੀਂ ਹੈਗਾ। ਹੈ ਮੰਮੀ, ਸਰਬਜੀਤ ਦਾ ਵੀ ਔਖਾ ਹੀ ਹੈ ਹਨਾ?
ਹਾਂ ਪੁੱਤ। ਔਖਾ ਤਾਂ ਹੁਣ ਆਇਆ ਪੁੱਤ, ਯਾਦ ਤਾਂ ਆਉਂਦਾ ਹੀ ਹੁੰਦਾ।
ਹੋਰ ਹਰੇਕ ਤਿਉਹਾਰ ਨੂੰ ਆਪਣਾ ਮੂਡ ਖਰਾਬ ਕਰ ਲੈਂਦੀ ਹੈ। ਜਦ ਆਪਾਂ ਭੈਣ ਕੋਲ ਜਾਂਦੇ ਹਾਂ ਹਨਾ, ਇਹ ਵੀ ਆਪਣਾ ਮੂਡ ਖਰਾਬ ਕਰ ਲੈਂਦੀ ਹੈ। ਦੱਸ
ਆਉਂਦਾ ਪੁੱਤ, ਕੋਈ ਨਾ, ਇਹਦਾ ਵੀ ਹੱਲ ਆਪਾਂ ਕਰਦੇ ਆਂ।
ਮੰਮੀ, ਕੀ ਹੱਲ ਕਰੂੰਗੇ ਹੁਣ? ਭਾਈ ਭਰਜਾਈ ਦੀ ਆਸ ਤਾਂ ਹੁੰਦੀ ਆ ਹਨਾ ਵੀ ਮੇਰੇ ਵੀ ਆਉਣਗੇ, ਮੈਨੂੰ ਸੰਧਾਰਾ ਲੈ ਕੇ ਆਉਣਗੇ।
ਹੁੰਦੀ ਆ ਪੁੱਤ, ਹਰੇਕ ਧੀ ਨੂੰ ਹੁੰਦੀ ਆ। ਕੋਈ ਨਾ, ਮੈਂ ਤੁਹਾਡੀ ਮਾਂ ਏ, ਮੈਂ ਕਰੂੰਗੀ, ਮੈਂ ਇਹਨੂੰ ਡੁੱਲਣ ਨਹੀਂ ਦਿੰਦੀ ਕਿਸੇ ਵੀ ਤਿਉਹਾਰ ਤੇ।
ਚਲੋ ਠੀਕ ਆ ਮੰਮੀ, ਤੁਸੀਂ ਉਹ ਕੁਛ ਕਰ ਸਕਦੇ ਆ।
ਕੋਈ ਨਾ ਪੁੱਤ, ਟੈਨਸ਼ਨ ਨਾ ਲੈ।
ਚਲੋ ਚੱਲੀਏ ਫਿਰ, ਆ ਜਾਓ।
ਤੁਸੀਂ ਇਹ ਸਮਾਨ ਜਾਂ ਫੇਰ ਚੱਕੀ ਆਉਂਦੇ ਆ।
ਉਹ ਤੁਸੀਂ ਸਵੇਰ ਦੇ ਇੱਥੇ ਹੀ ਬੈਠੇ ਆ, ਉਰੇ ਆਓ, ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਹੈ।
ਖੁਸ਼ੀ ਦੀ ਗੱਲ ਹੈ?
ਹੋਰ ਕਿਆ, ਉਰੇ ਆਓ ਉਰੇ।
ਆਹੀ ਜੀ ਕਿਹੜੀ ਖੁਸ਼ੀ ਦੀ ਗੱਲ ਹੈ?
ਹੋਰ ਕਿਆ, ਤੁਹਾਡੇ ਵਾਸਤੇ ਹੈਗੀ ਖੁਸ਼ੀ ਦੀ ਗੱਲ, ਤੇ ਉਹ ਖੁਸ਼ੀ ਤੁਹਾਨੂੰ ਦੱਸਣਗੇ ਮੰਮੀ, ਠੀਕ ਹੈ?
ਮ- ਮੰਮੀ, ਉਹ ਕਿਹੜੀ ਖੁਸ਼ੀ ਆ?
ਉਹ ਫਿਰ ਮੰਮੀ ਦੱਸਦੇ ਆ। ਮੈਂ ਕੱਪੜੇ ਕੁਪੜੇ ਖੋਲ ਦੇਵਾਂ ਆਪਣੇ, ਤੁਸੀਂ ਮੰਮੀ ਨਾਲ ਗੱਲ ਕਰੋ, ਠੀਕ ਆ?
ਸਰਜੀਤ, ਆ ਜਾ ਪੁੱਤ, ਬੈਠ, ਤੈਨੂੰ ਖੁਸ਼ਖਬਰੀ ਦਵਾਂ ਇੱਕ।
ਕਿਹੜੀ ਖੁਸ਼ਖਬਰੀ ਮੰਮੀ? ਕੱਦੇ ਗਈ ਜਾਂਦੇ, ਮੈਨੂੰ ਦੱਸ ਤਾਂ ਦਿਓ ਕੀ ਖੁਸ਼ਖਬਰੀ ਆ?
ਮੈਂ ਦੱਸਦੀ ਆ ਤੈਨੂੰ, ਮੈਂ ਦੱਸਦੀ ਆ। ਦੇਖ, ਤੂੰ ਕਹਿੰਦੀ ਆਉਂਦੇ ਨਹੀਂ, ਦੇਖ ਤੇਰੇ ਭਾਈ ਤਾਂ ਇੰਨੇ ਚੰਗੇ ਨੇ, ਦੇਖ ਤੇਰਾ ਭਾਈ ਮਿਲਿਆ ਤਾਂ ਆ, ਉਹਨੇ ਬਿਸਕੁਟ ਭੇਜੇ ਆ, ਠੀਕ ਆ?
ਅੱਛਾ ਜੀ।
ਆਹ ਭੇਜੇ ਕੱਪੜੇ ਵਿੱਚੇ ਬੱਚਿਆਂ ਦੇ ਆ, ਤੇਰੇ ਆ, ਕੁਲਜੀਤ ਦਾ।
ਅੱਛਾ ਜੀ।
ਤੇ ਆਹ ਉਹਨੇ ਪੈਸੇ ਵੀ ਦਿੱਤੇ ਆ।
ਨਾ ਮੰਮੀ, ਸੱਚੀ ਮਿਲਿਆ ਤਾਂ ਮੇਰਾ ਭਾਈ ਤੁਹਾਨੂੰ?
ਹਾਂ ਹਾਂ, ਆ ਲੈ ਗਿਆਰਾਂ ਸੌ ਰੁਪਈਆ ਦਿੱਤਾ ਉਹਨੇ।
ਅੱਛਾ ਜੀ।
ਹਾਂ, ਤੂੰ ਟੈਨਸ਼ਨ ਨਾ ਲਿਆ ਕਰ।
ਨਾ ਮੰਮੀ, ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਫੜਾ ਸਕਦਾ ਉੱਥੇ ਤੱਕ ਸਮਾਨ, ਫਿਰ ਮੇਰੇ ਕੋਲ ਕਾਹਤੇ ਨਹੀਂ ਆ ਸਕਦਾ ਉਹ?
ਕੋਈ ਨਾ ਪੁੱਤ, ਮਜਬੂਰੀ ਹੁੰਦੀ ਆ, ਉਹ ਕੰਮਕਾਰ ਵਾਲਾ ਬੰਦਾ, ਉਹ ਤੇ ਨਹੀਂ ਆ ਹੋਇਆ, ਕੋਈ ਨਾ, ਉਹਨੇ ਸੰਧਾਰਾ ਦੇਤਾ, ਉਹ ਕਹਿੰਦਾ ਵੀ ਮੇਰੇ ਤੇ ਆ ਨਹੀਂ ਹੋਇਆ, ਉਹਦੀ ਮਜਬੂਰੀ ਆ। ਟੈਨਸ਼ਨ ਨਾ ਲੈ ਮੇਰੀ ਧੀ, ਕੋਈ ਨਾ, ਉਹ ਬਹੁਤ ਵਧੀਆ ਚੰਗਾ ਬੰਦਾ, ਉਹ ਰੱਖੜੀਆਂ ਨੂੰ ਆਊਗਾ, ਉਹ ਜ਼ਰੂਰ ਆਊਗਾ।
ਚਲੋ ਦੇਖ ਲੈਣੀ ਮੰਮੀ।
ਤੂੰ ਕੋਈ ਦਿਮਾਗ ਤੇ ਟੈਨਸ਼ਨ ਨਾ ਲੈ। ਆ ਦੇਖ ਕੱਪੜੇ, ਬਹੁਤ ਸੋਹਣਾ ਸੂਟ ਭੇਜਿਆ ਉਹਨੇ ਤੈਨੂੰ, ਅਹ ਬਹੁਤ ਵਧੀਆ, ਨਾਲੇ ਸਾਹਿਬਰਾਂ ਦੇ ਕੱਪੜੇ ਆ, ਠੀਕ ਆ?
ਠੀਕ ਹੈ।
ਹਾਂ।
ਚਲੋ ਮੰਮੀ, ਕੋਈ ਨਹੀਂ, ਦੇਖ ਲੈਣੀ ਹੁਣ ਰੱਖੜੀਆਂ ਨੂੰ ਵੀ ਆਉਂਦਾ ਕਿ ਨਹੀਂ ਆਉਂਦਾ, ਹਨਾ।
ਯਾਰ ਤੁਸੀਂ ਆ ਜਾਓ, ਮੂੰਹ ਜਿਹਾ ਸਿੱਟੀ ਬੈਠੇ ਆ ਹੈਂ, ਹੁਣ ਤਾਂ ਖੁਸ਼ ਹੋ ਜਾਓ। ਤੁਹਾਡੇ ਭਾਈ ਨੇ ਇੰਨਾ ਤੁਹਾਨੂੰ ਸਮਾਨ ਭੇਜਿਆ, ਸੰਧਾਰਾ ਤੁਹਾਡਾ ਆ ਗਿਆ, ਮਾੜਾ ਮੋਟਾ ਖਾਓ ਪੀਓ, ਦੇਖੋ ਸੂਟ ਸਾਟ।
ਮੈਂ ਸੂਟ ਸਾਟ ਕੀ ਦੇਖਣੇ ਆ, ਮੈਨੂੰ ਪਤਾ ਵੀ ਮੇਰੇ ਭਾਈ ਨੇ ਨਹੀਂ ਦਿੱਤਾ ਇਹ ਸਮਾਨ।
ਭਾਈ ਨੇ ਦਿੱਤਾ ਕਿਉਂ ਯਾਰ? ਮੈਂ ਵੀ ਤਾਂ ਨਾਲੇ ਦਾ, ਮੈਨੂੰ ਵੀ ਮਿਲਿਆ ਉਹ, ਤੁਹਾਡੇ ਭਾਈ ਨੇ ਦਿੱਤਾ। ਉਹ ਕਹਿੰਦਾ ਕੰਮਕਾਰ 'ਚ ਮੇਰਾ ਟਾਈਮ ਨਹੀਂ ਲੱਗਿਆ ਹੈਗਾ, ਤਾਂ ਕਰਕੇ ਫਿਰ ਉਹਨੇ ਸਾਨੂੰ ਇਹ ਫੜਾਤਾ ਸਾਰਾ ਕੁਝ, ਕਹਿੰਦਾ ਵੀ ਤੁਸੀਂ ਲੈ ਜਾਓ।
ਦੇਖੋ, ਇਹ ਮੰਮੀ ਨੂੰ ਪਤਾ ਹੈ ਵੀ ਮੰਮੀ ਮੈਨੂੰ ਨਹੀਂ ਏਦਾਂ ਦੇਖ ਸਕਦੀ। ਮੰਮੀ ਨੇ ਆਪਣੇ ਵੱਲੋਂ ਖੁਸ਼ੀ ਇਹ ਮੈਨੂੰ ਉਹ ਦਿੱਤੀ ਹੈ ਵੀ ਹਾਂ ਚਲੋ ਖੁਸ਼ ਹੋ ਜੂਗੀ, ਘਰੇ ਜਾਂਦੀ ਸਾਰ ਸਮਾਨ ਦੇ ਕੇ ਖੁਸ਼ ਹੋ ਜੂਗੀ ਵੀ ਹਾਂ ਮੇਰਾ ਭਾਈ ਦੇ ਗਿਆ।
ਉਹ ਨਹੀਂ ਨਹੀਂ, ਤੁਹਾਨੂੰ ਊਂ ਹੀ ਲੱਗੀ ਜਾਂਦਾ, ਤੁਹਾਡਾ ਭਾਈ ਮਿਲਿਆ ਤਾਂ ਉਹਨੇ ਇਹ ਸਾਰਾ ਕੁਝ ਦਿੱਤਾ ਸਾਨੂੰ। ਅੱਛਾ, ਊਂ ਹੀ ਨਾ ਟੈਨਸ਼ਨ ਲਓ। ਉਹ ਦੇਖਿਓ, ਉਹ ਰੱਖੜੀਆਂ ਨੂੰ ਵੀ ਆਊਗਾ ਹੁਣ। ਉਹ ਕਹਿੰਦਾ, ਮੈਂ ਉਹਨੂੰ ਮੈਂ ਵੀ ਕਿਹਾ ਇਹ ਗੱਲ, ਮੈਂ ਕਿਹਾ ਵੀ ਤੂੰ ਚੱਲ ਐਤਕੀ ਤਾਂ ਸਰ ਗਿਆ, ਅਗਲੀ ਵਾਰ ਹੁਣ ਰੱਖੜੀਆਂ ਨੂੰ ਜ਼ਰੂਰ ਆਈ। ਉਹ ਕਹਿੰਦਾ ਵੀ ਮੈਂ ਰੱਖੜੀਆਂ ਨੂੰ ਜ਼ਰੂਰ ਆਊਂਗਾ, ਆਪਣੀ ਭੈਣ ਤੋਂ ਰੱਖੜੀ ਵੀ ਬਣਵਾਊਂਗਾ। ਉਹਨੇ ਕਿਹਾ ਯਾਰ, ਆਊਗਾ ਜ਼ਰੂਰ ਉਹ।
ਦੇਖੋ, ਕੋਈ ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ। ਜੇ ਭਾਈ ਮੇਰਾ ਮੈਨੂੰ ਆ ਕੇ ਮਿਲ ਜਾਂਦਾ, ਮੈਨੂੰ ਉਹੀ ਸੰਧਾਰਾ ਤਾਂ ਉਹੀ ਸਭ ਕੁਝ ਤਾਂ। ਅੱਛਾ, ਤੁਹਾਨੂੰ ਲੱਗਦਾ ਵੀ ਹਾਂ ਉਹਨੇ ਸਮਾਨ ਫੜਾਤਾ ਮੈਂ ਖੁਸ਼ ਹੋ ਗਈ, ਸਮਾਨ ਨਾਲ ਮੈਂ ਖੁਸ਼ ਨਹੀਂ ਹੈਗੀ। ਮੈਨੂੰ ਮੇਰਾ ਭਾਈ ਮੈਨੂੰ ਖੁਦ ਮਿਲ ਕੇ ਜਾਂਦਾ, ਫਿਰ ਮੈਂ ਖੁਸ਼ ਸੀ।
ਉਹ ਕੋਈ ਨਹੀਂ, ਕੋਈ ਨਹੀਂ, ਇਹ ਵੀ ਟੈਨਸ਼ਨ ਤੁਹਾਡੀ ਦੂਰ ਹੋ ਜਾਣੀ ਹੈ, ਰੱਖੜੀਆਂ ਨੂੰ ਉਹਨੇ ਆ ਜਾਣਾ, ਦੇਖ ਲਿਓ, ਲਿਖਾ ਲਓ ਮੇਰੇ ਤੇ ਚਾਹੇ, ਗਾਰੰਟੀ ਹੈ। ਠੀਕ ਹੈ, ਹੁਣ ਮੂੰਹ ਜਿਹਾ ਨਾ ਸਿੱਟੋ, ਖੁਸ਼ ਹੋ ਜਾਓ ਤੁਸੀਂ, ਕੋਈ ਨਹੀਂ।
ਚਲੋ ਦੇਖ ਲੈਂਦੇ ਹਾਂ ਵੀ ਰੱਖੜੀਆਂ ਨੂੰ ਆਉਂਦਾ ਕਿ ਨਹੀਂ ਆਉਂਦਾ।
ਆਊਗਾ ਆਊਗਾ, ਠੀਕ ਹੈ।
ਹੈਲੋ, ਹਾਂ ਪੁੱਤ, ਹੋਰ ਠੀਕ ਠਾਕ ਆ? ਹਾਂ ਪੁੱਤ, ਮੈਂ ਤੇਰੀ ਮਾਸੀ ਬੋਲਦੀ ਆ। ਹਾਂ ਹਾਂ, ਠੀਕ ਆ ਪੁੱਤ, ਹਾਂ ਸਾਰੇ ਠੀਕ ਆ। ਪੁੱਤ, ਮੈਂ ਫੋਨ ਕਰਨ ਦਾ ਮੇਰਾ ਹੱਕ ਤਾਂ ਹੈ ਨਹੀਂ ਤਾਂ ਫਿਰ ਵੀ ਮੈਂ ਤੈਨੂੰ ਕਰਿਆ। ਦੇਖ, ਹਰੇਕ ਧੀ ਭੈਣ ਦੇਖਦੇ, ਹੁਣ ਤਾਂ ਮੈਂ ਹੁਣ ਦਾ ਤਾਂ ਟਾਈਮ ਮੈਂ ਸਾਰਤਾ, ਮੈਂ ਮੌਕਾ ਸਾਂਭ ਲਿਆ, ਪਰ ਦੇਖ ਰੱਖੜੀਆਂ ਨੂੰ ਬਹੁਤ ਔਖਾ ਹੈ, ਰੱਖੜੀਆਂ ਨੂੰ ਭਾਈ ਤੂੰ ਜ਼ਰੂਰ ਆਈ, ਮੇਰੇ ਤੋਂ ਤਾਂ ਤੇਰੀ ਭੈਣ ਦਾ ਦੁੱਖ ਦੇਖਿਆ ਨਹੀਂ ਜਾਂਦਾ।
ਨਹੀਂ ਨਹੀਂ, ਤੂੰ ਜ਼ਰੂਰ ਆਈ ਭਾਈ, ਚਾਹੇ ਪੰਜ ਮਿੰਟ ਦਾ ਟਾਈਮ ਕੱਢੀ। ਦੇਖ, ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੈਗਾ। ਜੇ ਤੇਰੇ ਕੋਲ ਨਹੀਂ ਪੈਸੇ, ਤੈਨੂੰ ਮੈਂ ਦੇ ਦੂੰਗੀ, ਪਰ ਤੂੰ ਆਈ, ਆਪਣੀ ਭੈਣ ਕੋਲ ਜ਼ਰੂਰ ਆਈ ਤੂੰ ਬਸ। ਹਾਂ ਪੁੱਤ, ਹਾਂ ਠੀਕ ਆ, ਬਸ ਆ ਜੀ ਤੂੰ। ਠੀਕ ਹੈ, ਚਾਹੇ ਪੰਜ ਮਿੰਟ ਵਾਸਤੇ ਆਈ, ਬਸ ਆਈ ਮੇਰਾ ਪੁੱਤ, ਜ਼ਰੂਰ ਆਈ।
ਹੈਂ ਮੰਮੀ?
ਹਾਂ ਪੁੱਤ।
ਤੁਸੀਂ ਆਹ ਸਾਰਾ ਕੁਝ ਕਰ ਤਾਂ ਦਿੱਤਾ, ਉਹਦੇ ਚਲੋ ਸਰਬਜੀਤ ਦੇ ਦਿਲ ਨੂੰ ਤਸੱਲੀ ਵੀ ਮਿਲ ਗਈ ਹਨਾ, ਪਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਭਾਈ ਗਾਹਾਂ ਰੱਖੜੀਆਂ ਨੂੰ ਆਊਗਾ।
ਹੂੰ। ਕੋਈ ਨਾ ਪੁੱਤ, ਆ ਜਾਊਗਾ, ਕੋਈ ਟਾਈਮ ਆਊਗਾ, ਕੋਈ ਨਾ ਆ ਜਾਊਗਾ। ਆਓ।
ਨਹੀਂ ਫਿਰ ਐਦਾਂ ਤਾਂ ਨਹੀਂ ਆਉਣਾ ਹੈਗਾ ਉਹਨੇ, ਮੈਨੂੰ ਤਾਂ ਲੱਗਦਾ ਨਹੀਂ, ਕਿਉਂਕਿ ਹੁਣ ਤਾਂ ਚਲੋ ਆਪਾਂ ਨੇ ਉਹਨੂੰ ਖੁਸ਼ ਕਰਤਾ, ਬਾਅਦ 'ਚ ਜਦੋਂ ਰੱਖੜੀਆਂ ਆਉਣਗੀਆਂ, ਜਦ ਉਹਨੇ ਆਉਣਾ ਨਹੀਂ ਹੈਗਾ, ਫੇਰ ਦੇਖੋ ਇਹਦੇ ਦਿਲ ਨੂੰ ਕਿੰਨਾ ਧੱਕਾ ਲੱਗੂਗਾ।
ਕੋਈ ਨਾ ਪੁੱਤ, ਮੇਰਾ ਵੀ ਜ਼ਿੰਦਗੀ ਦਾ ਤਜਰਬਾ, ਮੈਂ ਜੇ ਜਿਉਂਦੀ ਰਹੀ ਤਾਂ ਮੈਂ ਮਿਲਾਉਂਗੀ ਇਹਨਾਂ ਨੂੰ, ਭੈਣ ਭਾਈਆਂ ਨੂੰ
ਚਲੋ ਦੇਖ ਲੈਂਦਾ ਫਿਰ।
ਮਿਲਾਉਂਗੀ ਮੈਂ। ਮੈਨੂੰ ਵੀ ਪਤਾ ਹੈ ਜ਼ਿੰਦਗੀ 'ਚ ਮੇਰਾ ਵੀ ਤਜਰਬਾ ਇਹ, ਮੈਂ ਧੁੱਪ 'ਚ ਧੌਲੇ ਨਹੀਂ ਆਏ ਮੇਰੇ ਵੀ। ਮੈਂ ਮਿਲਾਉਂਗੀ ਇਹਨਾਂ ਨੂੰ, ਭੈਣ ਭਾਈਆਂ ਨੂੰ ਜ਼ਰੂਰ ਮਿਲਾਉਂਗੀ, ਮੇਰਾ ਵਾਅਦਾ ਰਿਹਾ।
ਮੈਂ ਜਾਣੀ ਰੱਖੜੀ ਨੂੰ ਆਊਗਾ ਫਿਰ ਉਹ ਇਹਦਾ ਭਾਈ?
ਹਾਂ ਪੁੱਤ, ਆਊਗਾ, ਮੈਂ ਫੋਨ ਕਰਤਾ, ਪੱਕਾ ਆਊਗਾ ਉਹ।
ਅੱਛਾ,
ਹਾਂ, ਕਿਹਾ ਉਹਨੇ ਮੈਨੂੰ, ਕਹਿੰਦਾ ਮਾਸੀ ਮੈਂ ਜ਼ਰੂਰ ਆਊਂਗਾ।
ਚਲੋ ਠੀਕ ਠੀਕ ਹੈ ਜੀ।
ਹਾਂ, ਆਊਗਾ ਉਹ, ਪੱਕਾ ਆਊਗਾ। ਹਾਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਵੀਡੀਓ ਤੁਸੀਂ ਦੇਖ ਹੀ ਲਈ, ਵੀਡੀਓ 'ਚ ਅਸੀਂ ਕੀ ਦਿਖਾਇਆ ਵੀ ਇੱਕ ਚੰਗੀ ਸੱਸ ਆਪਣੀ ਨੂੰਹ ਵਾਸਤੇ ਸਭ ਕੁਝ ਕਰ ਸਕਦੀ ਹੈ, ਸਾਰੀਆਂ ਖੁਸ਼ੀਆਂ ਉਹਨੂੰ ਦੇ ਸਕਦੀ ਹੈ, ਹਨਾ, ਤੇ ਪਰ ਪੇਕਿਆਂ ਦਾ ਜਿਹੜਾ ਪਿਆਰ ਤੇ ਮੋਹ ਉਹ ਨਹੀਂ ਦੇ ਸਕਦੀ। ਇੱਕ ਜਿਹੜੀ ਵਿਆਹੀ ਹੋਈ ਧੀ ਹੁੰਦੀ ਆ, ਆਪਣੇ ਸਹੁਰਿਆਂ ਘਰ 'ਚ ਬੈਠੀ ਹੁੰਦੀ ਆ, ਹਨਾ, ਉਹਨੂੰ ਆਪਣੇ ਪੇਕਿਆਂ ਦਾ ਹੀ ਹੁੰਦਾ ਵੀ ਮੇਰਾ ਪੇਕਾ ਘਰ ਆਵੇ, ਕਿਸੇ ਹਰੇਕ ਤਿਉਹਾਰ ਨੂੰ ਆਵੇ, ਚਾਹੇ ਕੋਈ ਰੱਖੜੀ ਹੈ, ਚਾਹੇ ਕੋਈ ਹੋਰ ਤਿਉਹਾਰ ਆ, ਸੰਧਾਰਾ, ਹਨਾ, ਸਾਰਾ ਕੁਛ ਵੀ ਮੇਰਾ ਚਾਹੇ ਭਾਈ ਆਵੇ, ਚਾਹੇ ਮਾਂ ਆਵੇ, ਹਨਾ, ਚਾਹੇ ਕੋਈ ਆਵੇ, ਆਉਣਾ ਜ਼ਰੂਰੀ ਹੈ। ਸੋ ਅੱਜ ਕੱਲ੍ਹ ਦੀ ਜਿਹੜੀ ਇਹ ਭੱਜ ਦੌੜ ਆ, ਹਨਾ, ਦੁਨੀਆ ਦੀ, ਲੋਕ ਇਹ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ, ਆਪਣੀਆਂ ਧੀਆਂ ਤੋਂ ਦੂਰ ਹੁੰਦੇ ਜਾ ਰਹੇ ਆ। ਕੋਈ ਸੰਧਾਰਾ ਨਹੀਂ ਦੇ ਕੇ ਆਉਂਦਾ, ਕੋਈ ਹਨਾ ਜਾਂਦਾ ਵੀ ਨਹੀਂ, ਪੰਜ ਮਿੰਟ ਵਾਸਤੇ ਵੀ ਆਪਣੀ ਧੀ ਕੋਲ ਨਹੀਂ ਜਾਂਦਾ। ਸੋ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ, ਇਹ ਚੀਜ਼ਾਂ ਆਪਾਂ ਨੂੰ ਬਚਾਉਣ ਦੀ ਲੋੜ ਹੈ। ਸੋ ਵੀਡੀਓ 'ਚ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਆ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।